ਕੁਮਨੀ ਚ ਇੱਕ ਸਤੋਕ ਹੁੰਦੀ ਆ ਜੀ 10 ਬਸਤ ਲੈ ਪਾਛੇ ਪਾਵੇ ਇੱਕ ਬਸਤ ਸ਼ਲੋਕ ਆ ਜੀ 10 ਚੀਜ਼ਾਂ ਮੰਗਦਾ ਉਹ ਤੇ ਉਹ 10 ਚੀਜ਼ਾਂ ਉਹਨੂੰ ਮਿਲ ਗਈਆਂ ਇੱਜ਼ਤ ਮਿਲ ਗਈ ਧੰਨ ਮਿਲ ਗਿਆ ਦੁੱਧ ਮਿਲ ਗਿਆ ਪੁੱਤ ਮਿਲ ਗਿਆ ਜ਼ਮੀਨ ਪੁੱਤ ਨਹੀਂ ਮਿਲਿਆ ਜ਼ਮੀਨ ਮਿਲ ਗਈ ਨਾ ਨਾ ਪ੍ਰਕਾਰ ਦੀਆਂ ਚੀਜ਼ਾਂ ਮਿਲ ਗਈਆਂ ਇੱਕ ਪੁੱਤਰ ਨਹੀਂ ਦਿੱਤਾ ਉਹ 10 ਚੀਜ਼ਾਂ ਲੈ ਕੇ ਹੱਥ ਪਿੱਛੇ ਨੂੰ ਕਰ 10 ਬਸਤ ਲੈ ਪਾਛੇ ਪਾਵੇ ਇੱਕ ਬਸਤ ਕਾਰ ਇੱਕ ਵਸਤ ਪੁੱਤਰ ਦੀ ਦਾਤ ਨਹੀਂ ਦਿੱਤੀ ਇੱਕ ਵਸਤ ਕਾਰਨ ਬਖੋਟ ਗਵਾਵੇ ਇੱਕ ਵਸਤ ਨਾ ਦੇਣੇ ਕਰਕੇ ਉਹਦੇ ਤੋਂ ਭਰੋਸਾ ਹੀ ਚੱਕ ਲਿਆ ਬਹੇਈ ਨਹੀਂ ਮੈਨੂੰ ਦਿੱਤਾ ਹੀ ਨਹੀਂ ਕੁਛ ਕਿੰਨਾ ਸੁੰਦਰ ਸ਼ਬਦ ਗੁਰੂ ਸਾਹਿਬ ਦਾ ਇਹ 10 ਵਸਤ ਲੈ ਪਾਛੇ ਪਾਵੇ ਇੱਕ ਵਸਤ ਕਾਰਨ ਬਖੋਟ ਗਵਾਵੇ ਉਹ ਕਹਿੰਦਾ ਇੱਕ ਵੀ ਨਾ ਦੇ ਦੇ 10 ਵੀ ਹਰਲੇ ਜੇ ਤੈਨੂੰ ਇੱਕੋ ਜਿਹੜੀ ਮੰਗਦਾ ਉਹ ਵੀ ਨਾ ਦੇਵੇ ਜੇ 10 ਵੀ ਖੋਲਵੇ ਫੇ ਕਿਆ ਕਰੂੰਗਾ ਇਕ ਵੀ ਨਦੀ ਦਸ ਵੀ ਹਰਲੇ ਤਾ ਮੂੜਾ ਕੋ ਕਾਹੇ ਕਰ ਇਨ ਮੂੜ ਕੇ ਆ ਮੂਰਖ ਕੇ ਕਾ ਮੂੜਾ ਕੋ ਕਾਹੇ ਕਰ ਉਥੇ ਫੇ ਬਾਬਾ ਜੀ ਉਹਨੂੰ ਢੰਗ ਦੱਸਦੇ ਆ ਸਿੱਖਾ ਹੁਣ ਐਦਾਂ ਕਰ ਜਿਸ ਠਾਕਰ ਸਿਉ ਨਹੀਂ ਚਾਰਾ ਤਾਂ ਕੋ ਕੀ ਜੇ ਸਦ ਨਮਸਕਾਰ ਆ ਉਹਨੂੰ ਨਮਸਕਾਰ ਕਰ ਉਹਦੇ ਨਾਲ ਪਿਆਰ ਕਰ ਉਹਦੇ ਚਰਨਾਂ ਨਾਲ ਸਿਰ ਨੂੰ ਜੋੜ ਤੂੰ ਉਹਦੇ ਸਿਰ ਵੱਲ ਨੂੰ ਮਤ ਦੇਖ ਤੈਨੂੰ ਉਹਦੇ ਚਰਨਾਂ ਦਾ ਹੀ ਗਿਆਨ ਹੋਣਾ ਚਾਹੀਦਾ ਕਿ ਤੈਨੂੰ ਜੇ ਪ੍ਰਾਪਨਾ ਕੁਸਤੈ ਨਹੀਂ ਤੈਨੂੰ ਕੁਛ ਨਹੀਂ ਹੋਣਾ